ਆਹ ਹੁਣ ਦੇਖੋ, ਜਿਹੜੇ ਹਰਕਤਾਂ ਕੀਤੀਆਂ ਉਹ ਕਿੰਨੀ ਕੁ ਦੇਰ ਲੁਕਣਗੀਆਂ। ਤੇ ਫਿਲਮ ਤੱਕ ਹੀ ਠੀਕ ਹੈ ਜੀ। ਜਿਹਦੇ ਕੋਲ ਇੱਕ ਵੀ ਨਹੀਂ ਹੈ, ਮੈਂ ਕਹਿੰਦਾ ਬਹੁਤ ਚੰਗਾ ਤੂੰ ਵੀਰੇ। ਇਹ ਭੋਲਾ ਵਿਚਾਰਾ ਕੰਮ 'ਚ ਹੀ ਉਲਝਿਆ ਰਹਿ ਗਿਆ। ਮੇਰੇ ਤਾਂ ਹੁਣ ਘਰ ਦੇ ਕੁੜੀ ਲੱਭਦੇ ਫਿਰਦੇ, ਕਹਿੰਦੇ ਤੇਰੇ ਤੋਂ ਕੁੜੀ ਵੀ ਨਹੀਂ ਲੱਭ ਹੋਈ ਇੰਨੇ ਸਾਲਾਂ 'ਚ।
ਮਾੜੀ ਗੱਲ ਹੈ, ਕੁੜੀ ਤਾਂ ਲੱਭੀ ਹੋਈ ਆ ਮੈਨੂੰ ਲੱਗਦਾ।
ਤੁਹਾਨੂੰ ਲੱਗਦਾ ਲੱਗਦਾ ਸੇ ਕਿਆ ਮਤਲਬ ਆਪਕੋ ਕਿਆ ਪਤਾ ਕਿਆ ਹੈ ਆਪਕੀ ਸੀਆਈਡੀ ਦਇਆ ਪਤਾ ਲਗਾਓ।
ਬਸ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ my punjabi TV ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਫਿਲਮ ਆ ਰਹੀ ਹੈ ਜੀ Majnoo, ਤੇ ਜੋ ਕਿ ਪ੍ਰੀਮੀਅਰ ਤਾਂ ਆ ਚੁੱਕਿਆ ਹੈ, ਲੇਕਿਨ ਪ੍ਰੀਮੀਅਰ ਦੇ ਵਿੱਚ ਆਪਾਂ ਦੇਖਿਆ ਹੈ ਕਿ ਦੋ ਦੋ ਕੁੜੀਆਂ ਦੇ ਨਾਲ ਰੋਮਾਂਸ ਹੋ ਰਿਹਾ ਹੈ। ਪ੍ਰੇਮ ਬਾਠ ਜੀ ਸਾਡੇ ਨਾਲ ਮੌਜੂਦ ਨੇ। ਸੋ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ma'am, thank you so much for your time.
ਹੁਣ ਮੂੰਹ ਛੁਪਾਉਣ ਦੀ ਲੋੜ ਨਹੀਂ, ਹੁਣ ਪ੍ਰੀਮੀਅਰ ਸਾਰਿਆਂ ਨੇ ਦੇਖ ਲਿਆ ਹੈ।
ਆਹ ਹੁਣ ਦੇਖੋ, ਜਿਹੜੇ ਹਰਕਤਾਂ ਕੀਤੀਆਂ ਉਹ ਕਿੰਨੀ ਕੁ ਦੇਰ ਲੁਕਣਗੀਆਂ। ਸੋ ਜਿਵੇਂ ਤੁਸੀਂ ਕਿਹਾ ਹੀ, ਸਾਡੇ ਫਿਲਮ 'ਚ ਦੋ ਹੀਰੋਇਨਸ ਨੇ, ਦੋਨਾਂ ਨਾਲ ਮੇਰੇ ਕੈਰੈਕਟਰ ਦੀ ਇੰਟਰੈਕਸ਼ਨ ਹੈ। ਉਹ ਕਿਉਂ ਹੈ, ਕਿੱਦਾਂ ਹੈ ਤੇ ਕਾਹਦੇ ਲਈ ਹੈ, ਇਹ ਆਪਾਂ ਨੂੰ ਫਿਲਮ 'ਚ ਪਤਾ ਲੱਗੂਗਾ।
ਅੱਛਾ, ਪਰਸਨਲ ਸਵਾਲ ਪੁੱਛਣਾ ਚਾਹਾਂਗੀ, ਲੋਕਾਂ ਕੋਲ ਇੱਕ ਨਹੀਂ ਸਾਂਭੀ ਜਾਂਦੀ, ਤੁਸੀਂ ਦੋ ਦੋ ਚੱਕੀਆਂ।
ਦੇਖਿਆ, ਕਹਿੰਦਾ ਇਹ ਤੇ ਲੋਕਾਂ ਨੂੰ ਇੱਕ ਨਹੀਂ ਜੁੜਦੀ, ਯਾਰ ਦੋ ਦੋ ਲਈ ਫਿਰਦੇ ਆ। ਇਹ ਫਿਲਮ ਤੱਕ ਹੀ ਠੀਕ ਹੈ ਜੀ। ਜਿਹਦੇ ਕੋਲ ਇੱਕ ਵੀ ਨਹੀਂ ਹੈ, ਮੈਂ ਕਹਿੰਦਾ ਬਹੁਤ ਚੰਗਾ ਤੂੰ ਵੀਰੇ, it's is okay.
ਨਹੀਂ, ਤੁਸੀਂ ਹੁਣ ਰੋਮਾਂਟਿਕ movie ਲੈ ਕੇ ਆ ਰਹੇ ਹੋ, ਕਿਉਂਕਿ ਕਾਫੀ ਸਾਰੀ ਮੂਵੀਜ਼ ਆ ਰਹੀਆਂ ਨੇ, ਐਕਸ਼ਨ ਆ ਰਹੀਆਂ ਨੇ, ਕਾਮੇਡੀ ਆ ਰਹੀਆਂ ਨੇ, ਰੋਮਾਂਟਿਕ movie ਆ ਰਹੀ ਹੈ ਤੇ ਲਵ ਵਾਲੇ ਡੇਜ਼ ਵੀ ਆ ਰਹੇ ਨੇ।
ਦੇਖੋ, ਇਹ ਸਾਡੇ ਪ੍ਰੋਡਿਊਸਰਸ ਨੇ ਟਾਈਮ ਕੀਤਾ ਇੱਦਾਂ ਹੀ ਕਿ ਵੈਲੈਂਟਾਈਨਸ ਦੇ ਮਾਹੌਲ ਦੇ ਨਾਲ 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 ਆਪਾਂ ਫਿਲਮ ਰਿਲੀਜ਼ ਕਰੀਏ, ਤੇ ਜਿੱਥੇ ਸਾਰੀਆਂ ਐਕਸ਼ਨ, ਕ੍ਰਾਈਮ, ਸਸਪੈਂਸ ਦੇ ਵਿੱਚੋਂ ਵਿੱਚ ਅਸੀਂ ਇੱਕ ਮਾੜੀ ਜਿਹੀ ਲਵ ਸਟੋਰੀ ਸੁੱਟਤੀ ਹੈ, ਤੇ ਉਮੀਦ ਤਾਂ ਇਹੀ ਹੈ ਕਿ ਲੋਕਾਂ ਨੂੰ ਚੰਗੀ ਲੱਗੂਗੀ।
ਤੁਸੀਂ ਇੱਕ ਗਿਫਟ ਦਿੱਤਾ ਹੋਇਆ ਹੈ ਨਾ ਲਵਰਸ ਨੂੰ? ਮੈਨੂੰ ਲੱਗ ਰਿਹਾ ਹੈ।
ਕੋਸ਼ਿਸ਼ ਤਾਂ ਕੀਤੀ ਹੈ ਕਿ ਜਿਹੜੀਆਂ ਜਿਹੜੀਆਂ ਇਹ ਚੀਜ਼ਾਂ ਦਿਖਦੀਆਂ ਨੇ ਉਹ ਆਪਾਂ ਦਿਖਾ ਦਈਏ, ਤੇ ਜਿਹੋ ਜਿਹੀ ਅੱਜ ਕੱਲ੍ਹ ਦੀ ਲਵ ਸਟੋਰੀਜ਼ ਨੇ ਉੱਦਾਂ ਦਾ ਕੁਛ ਇਹਦੇ 'ਚ ਵੀ ਲਵ ਵਾਲਾ ਤੜਕਾ ਜਿਹਾ ਹੈਗਾ। ਤੇ ਹੁਣ ਉਹ ਗਿਫਟ ਲੱਗਦਾ ਲੋਕਾਂ ਨੂੰ ਕਿ ਲੋਕਾਂ ਨੂੰ ਲੱਗਦਾ ਕਿ ਯਾਰ ਇਹ ਤਾਂ ਗਲਤ ਦਿਖਾਤਾ, ਉਹ ਹੁਣ ਦੇਖੋ ਪਤਾ ਲੱਗੂਗਾ।
ਅੱਛਾ, ਮੈਂ ਪ੍ਰੀਮੀਅਰ ਦੇਖਿਆ, ਦੋ ਦੋ ਕੁੜੀਆਂ ਨਾਲ ਰੋਮਾਂਸ ਚੱਲ ਰਿਹਾ, ਲੇਕਿਨ ਰੀਅਲ ਲਾਈਫ ਦੇ ਵਿੱਚ ਕੋਈ ਇੱਦਾਂ ਦਾ ਰੋਮਾਂਸ ਕੀਤਾ ਤੁਸੀਂ?
ਇੱਕ ਵੀ ਨਹੀਂ ਹੈ, ਇੱਕ ਵੀ ਨਹੀਂ ਹੈ ਜੀ।
ਝੂਠ ਬੋਲ ਰਹੇ ਨੇ।
ਨਹੀਂ, ਮੇਰੀ ਸ਼ਕਲ ਪੇ ਦੇਖੋ, ਲੱਗਦਾ ਹੈ ਕਿ ਇਸਕੋ ਲੜਕੀ ਮਿਲੇਗੀ?
ਉਹ ਨਹੀਂ, ਜਿਹੜੇ ਭੋਲੇ ਹੁੰਦੇ ਉਹ ਬਹੁਤ ਤੇਜ਼ ਹੁੰਦੇ ਨੇ।
ਨਹੀਂ ਨਹੀਂ, ਇਹ ਭੋਲਾ ਹੀ ਹੈ ਜੀ। ਇਹ ਭੋਲਾ ਵਿਚਾਰਾ ਕੰਮ 'ਚ ਹੀ ਉਲਝਿਆ ਰਹਿ ਗਿਆ।
ਹੂੰ।
ਮੇਰੇ ਤਾਂ ਹੁਣ ਘਰ ਦੇ ਕੁੜੀ ਲੱਭਦੇ ਫਿਰਦੇ, ਕਹਿੰਦੇ ਤੇਰੇ ਤੋਂ ਕੁੜੀ ਵੀ ਨਹੀਂ ਲੱਭ ਹੋਈ ਇੰਨੇ ਸਾਲਾਂ 'ਚ। ਮੈਂ ਕਿਹਾ ਜੀ ਗੱਲ ਤਾਂ ਤੁਹਾਡੀ ਠੀਕ ਹੈ।
ਇਹ ਤਾਂ ਮਾੜੀ ਗੱਲ ਹੈ, ਕੁੜੀ ਤਾਂ ਲੱਭੀ ਹੋਈ ਆ ਮੈਨੂੰ ਲੱਗਦਾ।
ਤੁਹਾਨੂੰ ਲੱਗਦਾ ਲੱਗਦਾ ਸੇ ਕਿਆ ਮਤਲਬ ਆਪਕੋ ਕਿਆ ਪਤਾ ਕਿਆ ਹੈ ਆਪਕੀ ਸੀਆਈਡੀ ਦਇਆ ਪਤਾ ਲਗਾਓ।
ਬਸ। ਮੀਡੀਆ ਨੂੰ ਸਭ ਪਤਾ ਹੁੰਦਾ।
ਅੱਛਾ, ਮੀਡੀਆ ਨੂੰ ਇਹ ਨਹੀਂ ਪਤਾ।
ਦੇਖਿਆ, ਮੈਂ ਕਿਹਾ ਸੀ ਨਾ ਕੋਈ ਕੁੜੀ ਹੈਗੀ ਆ।
ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਫਿਲਹਾਲ ਤਾਂ ਦੋ ਦੋ ਹੈਗੀਆਂ ਨੇ ਜੀ।
ਤੇ 22 ਮਾਰਚ ਨੂੰ ਸਿਨੇਮਾ ਘਰਾਂ 'ਚ ਵੀ ਨਾਲ ਆਉਣਗੀਆਂ।
ਅੱਛਾ, ਮੈਂ ਕਹਿਣਾ ਚਾਹੂੰਗੀ ਕਿ ਬਹੁਤ ਵਾਰ ਦੇਖਿਆ ਜਾਂਦਾ ਕਿ ਮੁੰਡੇ ਕੁੜੀਆਂ ਕੋਲ ਪੁੱਛਿਆ ਜਾਂਦਾ ਕਿ ਤੁਹਾਨੂੰ ਕਿੱਦਾਂ ਦਾ ਮੁੰਡਾ ਚਾਹੀਦਾ, ਤੁਹਾਨੂੰ ਕਿੱਦਾਂ ਦੀ ਕੁੜੀ ਚਾਹੀਦੀ। ਪ੍ਰੇਮ ਬਾਠ ਨੂੰ ਕਿੱਦਾਂ ਦੀ ਕੁੜੀ ਚਾਹੀਦੀ ਹੈ?
Preet Baath ਨੂੰ ਕਿੱਦਾਂ ਦੀ ਕੁੜੀ ਚਾਹੀਦੀ ਹੈ?
ਕੰਪਲੀਕੇਟਡ ਕੁਐਸਚਨ।
ਓਹੋ ਹੋ, ਮੈਂ ਫਿਰ ਐਂ ਲੱਗੂਗਾ ਕਿ ਬਾਹਲਾ ਕੁਝ ਗਿਣਾਈ ਜਾਂਦਾ ਇਹ।
ਤੇ ਬਾੜਾ ਕੁਝ ਤੁਸੀਂ ਸੋਚੀ ਫਿਰ ਹੋ ਕਿ ਇੰਨਾ ਕੁਝ ਹੋਣਾ ਚਾਹੀਦਾ ਕੁੜੀ ਦੇ ਵਿੱਚ?
ਬਿਲਕੁਲ।
ਨਹੀਂ, ਕੁਝ ਕੁਆਲਿਟੀਜ਼ ਤਾਂ ਹੁੰਦੀਆਂ ਨੇ, ਲੇਕਿਨ ਪੋਜ਼ਿਟਿਵ ਨੈਗੇਟਿਵ ਚੀਜ਼ਾਂ ਹਰ ਇਨਸਾਨ 'ਚ ਹੁੰਦੀਆਂ ਨੇ।
ਬਿਲਕੁਲ ਹੁੰਦੀ ਹੈ, ਮੈਂ ਤਾਂ ਕਹਿ ਹੀ ਨਹੀਂ ਰਿਹਾ। ਮੈਂ ਤਾਂ ਹੋਣਾ ਵੀ ਚਾਹੀਦਾ ਥੋੜ੍ਹਾ ਥੋੜ੍ਹਾ ਨੈਗੇਟਿਵ ਵੀ ਹੋਣਾ ਚਾਹੀਦਾ, ਥੋੜ੍ਹਾ ਗੁੱਸਾ ਵੀ ਹੋਣਾ ਚਾਹੀਦਾ, ਥੋੜ੍ਹਾ ਥੋੜ੍ਹਾ ਜਿਹਾ ਐਟੀਟਿਊਡ ਵੀ ਹੋਣਾ ਚਾਹੀਦਾ। But all in all I would like ਕਿ ਮੈਨੂੰ ਕੋਈ ਇੱਦਾਂ ਦੀ ਕੁੜੀ ਮਿਲੇ ਜਿਹੜੀ ਬੜੀ ਇਮਾਨਦਾਰ ਹੋਵੇ ਲਾਈਫ ਨੂੰ ਲੈ ਕੇ, ਹਰ ਚੀਜ਼ ਨੂੰ ਲੈ ਕੇ ਬੜੀ ਇਮਾਨਦਾਰ, ਸੱਚੀ ਪੱਕੀ ਜਿਹੀ ਹੋਵੇ। ਜੋ ਸਹੀ ਹੈ ਸਹੀ ਹੈ, ਜੋ ਗਲਤ ਹੈ ਗਲਤ ਹੈ।
ਅੱਛਾ, ਇਮਾਨਦਾਰ ਹੋਵੇ ਲੇਕਿਨ ਪਿਆਰ ਨਾ ਕਰੇ, ਹੈ ਨਾ, ਤੁਹਾਡੇ ਨਾਲ?
ਜਿਹੜੀ ਇਮਾਨਦਾਰ ਹੋਊਗੀ ਨਾ, ਉਹ ਤਾਂ ਮੈਨੂੰ ਪਿਆਰ ਕਰੂਗੀ ਕਰੂਗੀ।
ਫਿਰ ਉਹ ਇਮਾਨਦਾਰੀ ਕੀ ਦੇਖਦੀ ਰਹੂਗੀ ਨਾ, ਫਿਰ ਉਹਦੇ ਕੋਲ ਕਿੱਥੋਂ ਟਾਈਮ ਹੋਊਗਾ ਤੁਹਾਡੇ ਲਈ?
ਓਏ ਹੋ, ਤੁਸੀਂ ਇਮਾਨਦਾਰ ਨੂੰ ਤੇ ਕਰਪਸ਼ਨ ਵੱਲ ਲੈ ਗਏ, ਉਹ ਵਾਲੀ ਇਮਾਨਦਾਰੀ ਥੋੜ੍ਹੀ ਹੁੰਦੀ ਹੈ। ਇਹ ਛੋਟਾ ਬੱਚਾ ਹੈ, ਇਸਕੋ ਪਤਾ ਨਹੀਂ ਅਭੀ।
ਹਾਂ, ਕਿਹੜੀ?
ਜਿਹੜੀ ਇਮਾਨਦਾਰੀ ਹੁੰਦੀ ਨਾ, ਹਰ ਚੀਜ਼ ਨੂੰ ਲੈ ਕੇ ਹੁੰਦੀ ਹੈ। ਜਿਹੜੀ ਮੈਨੂੰ ਕਹੇ ਕਿ ਪ੍ਰੀਤ, ਆਹ ਤੇਰੀ ਚੰਗੀ ਚੀਜ਼ ਹੈ, ਆਹ ਤੇਰੀ ਮਾੜੀ ਚੀਜ਼ ਹੈ, ਆਹ ਤੇਰੀ ਬਹੁਤ ਵਧੀਆ ਚੀਜ਼ ਹੈ, ਆਹ ਹੁੰਦੀ ਇਮਾਨਦਾਰੀ।
ਅੱਛਾ, ਮਤਲਬ ਪ੍ਰੀਤ ਪ੍ਰੀਤ ਕਰਦੀ ਫਿਰੇ।
ਹੋਰ ਕੀ ਹੁੰਦਾ? ਮਤਲਬ ਇਹ ਵੀ ਨਾ ਪ੍ਰੀਤ ਨੂੰ ਖੁਸ਼ ਕਰੀ ਜਾਵੇ ਕਿ ਵਾਓ, ਜਸਟ ਅਮੇਜ਼ਿੰਗ, ਪ੍ਰੀਤ ਚਾਹੇ ਗਧਾ ਲੱਗ ਰਿਹਾ ਹੋਵੇ।
ਹਾਂ, ਫੋਕੀ ਚੜਾਤੀ ਹੋਵੇ ਤਾਂ ਦੀ ਤਾਂ ਦੀ ਗੱਲਾਂ
ਇਹ ਐਗਜ਼ੈਕਟਲੀ ਜਿਹੜੇ ਤੁਹਾਡੇ ਲਾਈਫ 'ਚ ਤੁਹਾਡਾ ਬੈਟਰ ਹਾਫ ਹੁੰਦਾ ਹੈ, ਬੋਏ, ਗਰਲ, ਮੈਨ, ਵੂਮਨ, ਜੋ ਵੀ ਤੁਹਾਡਾ ਹੈਗਾ, ਉਹ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਸੱਚ ਦਿਖਾਵੇ, ਸੱਚ ਦੇ ਲਾਗੇ ਰੱਖੇ।
ਦਿਖਾ।
ਉਹ ਐਵੇਂ ਨਾ ਬਸ ਤੁਹਾਨੂੰ ਫੂਕ ਛਕਾਈ ਜਾਵੇ।
ਅੱਛਾ, ਮਾਡਰਨ ਜ਼ਮਾਨੇ ਦਾ ਕਹਿੰਦੇ Majnoo ਆ ਗਿਆ ਹੈ, ਤੇ ਮਾਡਰਨ ਜ਼ਮਾਨੇ ਦੇ Majnoo ਦੇ ਵਿੱਚ ਹੁਣ ਕੀ ਡਿਫਰੈਂਸ ਆ ਗਿਆ?
ਮਾਡਰਨ ਜ਼ਮਾਨੇ ਦੇ Majnoo ਦੀਆਂ ਜਿਹੜੀਆਂ ਲਾਈਫ ਦੀਆਂ ਸਟਰਗਲਸ ਨੇ, ਕੁਛ ਡਿਫਰੈਂਟ ਨੇ, ਕੁਛ ਅਲੱਗ ਨੇ ਬਾਕੀਆਂ ਨਾਲੋਂ। ਪਹਿਲੇ ਜ਼ਮਾਨੇ ਨਾਲੋਂ ਥੋੜ੍ਹੀ ਜਿਹੀ ਲੜਾਈ ਉਹਦੀ ਅਲੱਗ ਹੈ ਅਤੇ ਥੋੜ੍ਹਾ ਬਹੁਤ ਧੋਖਾਧੜੀ ਵੀ ਕਰਦਾ ਹੈ ਫਿਲਮ ਵਿੱਚ। ਅਤੇ ਆਪਾਂ ਇਸ ਚੀਜ਼ ਨੂੰ ਕਿਤੇ ਨਾ ਕਿਤੇ ਇੱਕ ਮਾਡਰਨ Majnoo 'ਚ।
ਧੋਖਾ ਇਹਦੇ ਵਿੱਚ ਕਿਹਦੇ ਨਾਲ ਹੋ ਰਿਹਾ?
ਮੇਰੇ ਨਾਲ ਹੋ ਰਿਹਾ, Majnoo ਨਾਲ ਧੋਖਾ ਹੋ ਰਿਹਾ।
ਮੈਨੂੰ ਲੱਗ ਰਿਹਾ ਦੋ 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 ਕੁੜੀਆਂ ਨਾਲ ਧੋਖਾ।
ਕੀ ਪਤਾ ਹੁਣ ਦੇਖੋ, ਇਹ ਤਾਂ ਫਿਲਮ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਨਾ ਕਿ ਆਪਾਂ ਸਸਪੈਂਸ ਦੀ ਕੋਸ਼ਿਸ਼ ਹੈ ਕਿ ਸਸਪੈਂਸ ਬਣਿਆ ਰਵੇ ਕਿ ਆਹ ਜਿਹੜੀ ਫੋਟੋ ਆਉਂਦੀ ਹੈ ਕਿ ਇਹਦੇ ਨਾਲ ਵੀ ਹੈ ਯਾਰ, ਇਹਦੇ ਨਾਲ ਵੀ ਹੈ, ਕਰ ਕੀ ਰਿਹਾ ਮੁੰਡਾ।
ਸਸਪੈਂਸ ਬਣਾ ਰੱਖਿਆ ਹੈ। ਕੋਈ ਨਾ, 22 ਮਾਰਚ ਨੂੰ ਸਾਰਾ ਸਸਪੈਂਸ ਜਿਹੜਾ ਹੈ ਉਹ ਰਿਵੀਲ ਹੋ ਜਾਣਾ ਹੈ ਤੇ ਤੁਸੀਂ ਫੜੇ ਜਾਣਾ ਹੈ।
ਆਹ ਤੁਸੀਂ ਸਹੀ ਗੱਲ ਕੀਤੀ, ਸਭ ਫੜੇ ਜਾਣਗੇ ਜੀ, ਸਾਰੇ ਫੜੇ ਜਾਣਗੇ। ਸੋ ਉਮੀਦ ਹੈ ਕਿ ਜਿਹੜਾ ਅਸੀਂ ਖਲਾਰਾ ਪਾਇਆ Majnoo ਫਿਲਮ 'ਚ, ਤੁਹਾਨੂੰ ਵਧੀਆ ਲੱਗੂਗਾ। ਉਹਦੇ 'ਚ ਆਲਮੋਸਟ ਸਾਰੇ ਇਮੋਸ਼ਨਸ ਅਸੀਂ ਟੱਚ ਕੀਤੇ ਹੈ ਅਤੇ ਹੋਪਫੁਲੀ ਅਸੀਂ ਜਸਟੀਫਾਈ ਕਰ ਪਾਵਾਂਗੇ ਜੋ ਅਸੀਂ ਕਹਿਣਾ ਚਾਹੁੰਦੇ ਹਾਂ ਫਿਲਮ 'ਚ।
ਅੱਛਾ, ਜਾਂਦੇ ਜਾਂਦੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਦੋ ਦੋ ਕੁੜੀਆਂ ਰੱਖੋ ਮੁੰਡਿਆਂ ਨੂੰ।
ਨਹੀਂ, ਮੈਂ ਤਾਂ ਪਹਿਲਾਂ ਹੀ ਕਹਿ ਤਾ ਕਿ ਜਿਹਦੇ ਕੋਲ ਇੱਕ ਵੀ ਨਹੀਂ ਹੈਗੀ, ਵੀਰੇ ਤੂੰ ਰਾਜਾ ਹੈ, ਤੂੰ ਖੁਸ਼ ਹੈ, ਤੂੰ ਮਤਲਬ ਵਾਊ।
ਨਹੀਂ, ਇਹਦੇ 'ਚ ਔਨ ਅ ਸੀਰੀਅਸ ਨੋਟ, ਦੋ ਵਾਲਾ ਜਾਂ ਮਲਟੀਪਲ ਡੇਟਿੰਗ ਜਾਂ ਝੂਠ ਫਰੇਬ ਵਾਲਾ ਕੰਮ ਛੱਡ ਦਿਓ। ਇਹਦੇ 'ਚ ਕਿਸੇ ਦਾ ਫਾਇਦਾ ਨਹੀਂ ਹੈ। ਤੁਹਾਨੂੰ ਲੱਗਦਾ ਕਿ ਇਸ ਮੌਕੇ 'ਤੇ ਸ਼ਾਇਦ ਮੈਂ ਬੜਾ ਕੂਲ ਲੱਗਦਾ ਕਿ ਵੀ ਭਾਈ ਮੇਰੀ ਤਾਂ ਚਾਰ ਕੇ ਸਾਥ ਸੈਟਿੰਗ ਹੈ, ਪਰ ਇਹ ਨਹੀਂ, ਇਹ ਇੱਕ ਮੋਰਲੀ ਐਥਿਕਲੀ ਬਹੁਤ ਗਲਤ ਗੱਲ ਹੈ ਅਤੇ ਇਹਦਾ ਜੋ ਰਿਜ਼ਲਟ ਹੈ ਤੁਸੀਂ ਇੱਥੇ ਹੀ ਦੇਖ ਲਓਗੇ, ਉੱਪਰ ਜਾ ਕੇ ਨਹੀਂ ਮਿਲਣਾ, ਇੱਥੇ ਹਿਸਾਬ ਕਿਤਾਬ ਹੋ ਜਾਣਾ। ਪਿਆਰ ਕਰੋ ਤਾਂ ਸੱਚਾ ਕਰੋ, ਨਹੀਂ ਤਾਂ ਨਾ ਕਰੋ। It's very simple. ਝੂਠ ਝਾਟ ਦੇ ਚੱਕਰਾਂ 'ਚ ਨਾ ਪਾਓ। ਠੀਕ ਸੀ?
ਬਿਲਕੁਲ ਠੀਕ, ਮੈਂ ਤੁਸੀਂ ਕਿਹਾ ਤਾਂ ਬਿਲਕੁਲ ਠੀਕ ਹੈ। ਜਿਹੜੇ ਬੰਦੇ ਨੇ ਦੋ ਦੋ ਕੁੜੀਆਂ ਫਿਲਮ 'ਚ ਰੱਖੀਆਂ ਹੋਣ, ਉਹ ਆ ਕੇ ਕਹੇ ਕਿ ਨਹੀਂ।
ਦੇਖੋ, ਫਿਲਮ 'ਚ ਅਸੀਂ ਗੋਲੀਆਂ ਵੀ ਚਲਾਉਂਦੇ ਹਾਂ, ਹਥਿਆਰ ਵੀ ਰੱਖਦੇ ਹਾਂ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਮੈਂ ਹੁਣ ਇੱਥੇ ਡੱਬ 'ਚ ਪਾਇਆ ਹੋਇਆ ਕੋਈ।
ਅੱਛਾ, ਮੈਂ ਤਾਂ ਕਿਹਾ ਨਹੀਂ ਤੁਸੀਂ ਰੀਅਲ ਲਾਈਫ 'ਚ ਵੀ ਦੋ ਦੋ ਕੁੜੀਆਂ ਰੱਖੀਆਂ ਹੋਈਆਂ।
ਤੁਸੀਂ ਕਹਿਣਾ ਤਾਂ ਇਹੀ ਚਾਹੁੰਦੇ ਸੀ ਨਾ।
ਨਹੀਂ, ਮੈਂ ਨਹੀਂ ਕਹਿਣਾ ਚਾਹੁੰਦੀ।
ਜਿਹੜਾ ਸਮਾਰਟ ਬੰਦਾ ਹੁੰਦਾ ਉਹ ਸਮਝ ਜਾਂਦਾ ਕਿ ਹੁਣ ਇਹ ਮੇਰੀ ਲੱਤ ਖਿੱਚਣ ਲੱਗੇ ਇੱਥੇ। ਮੈਂ ਪਹਿਲਾਂ ਹੀ ਸਮਝ ਗਿਆ ਸੀ।
ਜੀ, 22 ਮਾਰਚ ਨੂੰ movie ਆ ਰਹੀ ਹੈ, ਸਾਰਿਆਂ ਨੇ ਜਾ ਕੇ ਜ਼ਰੂਰ ਦੇਖਣੀ ਹੈ ਤੇ ਇਹਨਾਂ ਇਹਨਾਂ ਦਾ ਸੀਕ੍ਰੇਟ ਜਿਹੜਾ ਰਿਵੀਲ ਜ਼ਰੂਰ ਕਰਨਾ ਤੁਸੀਂ।
ਦੋ ਦੋ ਕੁੜੀਆਂ ਦੇ ਨਾਲ ਦੇਖਣੀ ਹੈ। ਨਹੀਂ ਨਹੀਂ, ਦੋ ਦੋ ਕੁੜੀਆਂ ਦੇ ਨਾਲ ਫਿਲਮ ਦੇਖਣੀ ਹੈ ਤੁਸੀਂ, ਸਾਡੀ ਟਿਕਟਾਂ ਵੱਧ ਲੱਗਣਗੀਆਂ।
ਦੇਖਿਆ, ਫਿਰ ਦੁਬਾਰਾ ਉਹੀ ਗੱਲ।
ਉਹ majnoo ਨੇ ਕੁਛ ਤਾਂ ਬਣਾ ਕੇ ਰੱਖਣਾ ਨਾ ਇੱਦਾਂ ਦਾ ਜੀ।
ਇੱਦਾਂ ਤੇ ਉਹ ਦੋ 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 ਕੁੜੀਆਂ ਲੈ ਕੇ ਤੁਰੇ ਫਿਰਨਗੇ ਫਿਰ ਮੁੰਡੇ।
ਨਹੀਂ, ਫਿਲਮ ਤੋਂ ਬਾਅਦ ਛੱਡ ਦਿਓ, ਕੋਈ ਗੱਲ ਨਹੀਂ।
ਸੈੱਟ ਉਹ ਮੈਂ ਤਾਂ ਕਹਿੰਦੀ ਥੀਏਟਰ ਤੇ ਛੱਡ ਕੇ ਆ ਜਾਓ, ਹਨਾ।
ਥੀਏਟਰ ਛੱਡ ਦਿਓ, ਉਹ majnoo ਨੂੰ ਦੇਖ ਕੇ ਵੈਸੇ ਵੀ ਬੜੇ ਖੁਸ਼ ਹੋ ਜਾਣਗੇ, ਉਹ ਕਹਿਣਗੇ ਵਾਹ ਕਿਆ ਫਿਲਮ ਦਿਖਾਈ ਹੈ ਤੁਮਨੇ।
ਕੁੜੀਆਂ majnoo ਦੇਖਣਗੀਆਂ,
ਹਾਂ,
ਮੁੰਡੇ ਕੁੜੀਆਂ ਨੂੰ ਦੇਖਣਗੇ, ਕੁੜੀਆਂ majnoo ਦੇਖਣਗੀਆਂ।
ਜਿਹਨੂੰ ਮਰਜ਼ੀ ਦੇਖੋ, ਸਾਡੀ ਫਿਲਮ ਦੀ ਟਿਕਟਾਂ ਵੇਚੋ ਤੁਸੀਂ। ਮੈਂ ਕਹਿੰਦਾ ਜੀ ਤੁਹਾਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਦੇਖੋ।
ਲਹਿਰਾ ਮਹਿਰਾ ਕਰ ਦੂੰ ਮੈਂ ਤਾਂ ਕਹਿੰਦੀ।
ਆਹ ਕੀ ਕਹਿੰਦੇ, ਬਹਿ ਜਾ ਬਹਿ ਜਾ ਕਰਾ ਦਿਓ ਜੀ, ਸਿਨੇਮੇ ਭਰ ਦਿਓ ਸਾਡੇ।
ਠੀਕ ਹੈ, ਬਹੁਤ ਵਧੀਆ ਤੁਹਾਡੇ ਨਾਲ ਲੱਗਾ ਗੱਲਬਾਤ ਕਰਕੇ। ਸੋ ਇੱਦਾਂ ਹੀ ਹਾਸੇ ਵਾਸੇ ਦੇਖਦੇ ਰਹੋ my punjabi TV.